ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਬਾਈ ਕੁੰਡੇ ਪਾਏ ਆ ਜੀ, ਤੇ ਬਾਈ ਕੁੰਡੇ ਪਾ ਕੇ ਆਪਾਂ ਇੱਕ ਸਿਲਾਈ ਉਲਟੀ ਬਣਾ ਲਈ ਸੀ ਇੱਧਰ, ਤੇ ਦੋ ਸਿਲਾਈਆਂ ਆਪਾਂ ਸਿੱਧੀਆਂ ਬਣਾ ਇੱਧਰੋਂ ਜਿਵੇਂ ਸਿੱਧਾ ਸਿੱਧਾ ਬਣਾ ਲਿਆ ਜੀ, ਇੱਕ ਸਿੱਧੀ ਤੇ ਇੱਕ ਉਲਟੀ, ਇਸ ਤਰ੍ਹਾਂ ਬਣਾ ਲਈਆਂ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ ਤੇ ਸੌਖਾ ਵੀ ਬਹੁਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਇੱਕ, ਦੋ, ਤਿੰਨ, ਚਾਰ ਕੁੰਡੇ ਆਪਾਂ ਉਲਟੇ ਬਣਾ ਲਏ, ਸੌਰੀ ਸਿੱਧੇ ਬਣਾ ਲਏ ਜੀ। ਧਾਗਾ ਪਿੱਛੇ ਹੀ ਰੱਖਾਂਗੇ, ਸੌਰੀ ਧਾਗਾ ਆਪਣੇ ਵੱਲ ਕਰਾਂਗੇ। ਚਾਰ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਬਣਾ ਲਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ, ਦੋ, ਤਿੰਨ, ਚਾਰ ਕੁੰਡੇ ਆਪਾਂ ਸਿੱਧੇ ਬਣਾ ਲਏ। ਧਾਗਾ ਆਪਣੇ ਵੱਲ ਕਰਾਂਗੇ, ਫਿਰ ਆਪਾਂ ਚਾਰ ਕੁੰਡੇ ਲਵਾਂਗੇ, ਚਾਰ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਵਾਂਗੇ। ਇੱਕ ਕੁੰਡਾ ਆਪਣਾ ਵੱਧ ਗਿਆ ਜੀ, ਤੇ ਆਪਾਂ ਕਟਾਏ ਹੈਗੇ ਆ ਚਾਰ ਕੁੰਡੇ, ਇੱਕ ਕੁੰਡਾ ਆਪਾਂ ਫਿਰ ਧਾਗਾ ਆਪਣੇ ਵੱਲ ਕਰਕੇ ਲਾਸਟ ਵਾਲੇ ਚਾਰ ਕੁੰਡੇ ਆਪਾਂ ਸਿੱਧੇ ਬਣਾ ਲੈਂਦੇ ਹਾਂ। ਉਲਟੀ ਸਿਲਾਈ ਪੂਰੀ ਉਲਟੀ ਬਣਾਵਾਂਗੇ, ਇੱਥੇ ਆਪਾਂ ਕੁਛ ਵੀ ਨਹੀਂ ਕਰਨਾ। ਤੇ ਲਓ ਜੀ, ਆਪਾਂ ਸਿੱਧੀ ਸਾਈਡ ਆ ਗਏ। ਇੱਥੇ ਆਪਾਂ ਇੱਕ ਇੱਕ ਕੁੰਡਾ ਬਣਾਉਣਾ ਸੀਗਾ ਹੋਰ, ਇਹ ਬਾਈ ਕੁੰਡੇ ਪਾਏ ਆਪਾਂ ਚੌਵੀ ਕੁੰਡੇ ਪਾਉਣੇ ਸੀ, ਇੱਕ ਕੁੰਡਾ ਆਪਾਂ ਇੱਥੇ ਉਲਟਾ ਬਣਾਉਣਾ ਸੀ। ਤੇ ਚਲੋ ਜੀ, ਆਪਾਂ ਭੁੱਲ ਗਏ, ਤੇ ਤੁਸੀਂ ਬਣਾ ਸਕਦੇ ਹੋ, ਨਾ ਬਣਾਓਗੇ ਤਾਂ ਵੀ ਕੋਈ ਗੱਲ ਨਹੀਂ, ਵੈਸੇ ਬਣਾ ਲਓਗੇ ਤਾਂ ਵੀ ਵਧੀਆ ਲੱਗਦਾ ਹੈ।
ਤੇ ਲਓ ਜੀ, ਆਪਾਂ ਚਾਰ ਕੁੰਡੇ ਬਣਾ ਲਏ ਆ। ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਫਿਰ ਤੋਂ ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਸਿੱਧੇ ਬਣਾ ਲਵਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾ ਲਵਾਂਗੇ। ਇਹ ਡਿਜ਼ਾਈਨ ਤੁਸੀਂ ਸਕਿੱਪ ਜਮਾਂ ਨਾ ਕਰਕੇ ਦੇਖਿਓ, ਫਿਰ ਨਹੀਂ ਪਤਾ ਲੱਗਣਾ। ਪੂਰੀ ਵੀਡੀਓ ਦੇਖਿਓ ਤੇ ਡਿਜ਼ਾਈਨ ਬਹੁਤ ਸੋਹਣਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਤੇ ਬਹੁਤ ਜਲਦੀ ਬਣਦਾ ਜੀ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਦੇਖੋ ਜੀ, ਆਪਾਂ ਫਸਟ ਕੁੰਡਾ ਤਾਰਿਆ, ਧਾਗਾ ਆਪਣੇ ਵੱਲ ਕਰਾਂਗੇ। ਹੁਣ ਆਪਣੇ ਕੋਲੇ ਜਿਹੜੇ ਆ ਚਾਰ ਕੁੰਡੇ ਆ, ਇਹਨਾਂ ਨੂੰ ਆਪਾਂ ਇਕੱਠੇ ਬਣਾਵਾਂਗੇ ਚਾਰਾਂ ਨੂੰ। ਫਿਰ ਧਾਗਾ ਆਪਣੇ ਵੱਲ ਕਰਾਂਗੇ। ਹੁਣ ਦੇਖੋ ਜੀ, ਆਪਣੇ ਕੋਲ ਇੱਥੇ ਪੰਜ ਕੁੰਡੇ ਹੋ ਗਏ। ਹੁਣ ਅੱਗੇ ਆਪਣੇ ਇਹ ਕੁੰਡੇ ਪੰਜ ਪੰਜ ਕੁੰਡੇ ਹੋ ਜਾਣਗੇ। ਚਾਰ ਕੁੰਡੇ ਹੋ ਗਏ ਜੀ ਆਪਣੇ ਇਹ। ਹੁਣ ਆਪਾਂ ਫਿਰ ਆ ਚਾਰ ਕੁੰਡੇ ਜਿਹੜੇ ਇਹਨਾਂ ਨੂੰ ਇਕੱਠੇ ਬਣਾਵਾਂਗੇ, ਧਾਗਾ ਆਪਣੇ ਵੱਲ ਕਰਕੇ। ਫਿਰ ਧਾਗਾ ਆਪਣੇ ਵੱਲ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਹੋ ਗਏ ਜੀ ਹੁਣ ਆਪਣੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਲਾਸਟ ਵਾਲੇ ਚਾਰ ਕੁੰਡੇ ਵੀ ਆਪਾਂ ਇਕੱਠੇ ਬਣਾ ਲਵਾਂਗੇ।
ਧਾਗਾ ਆਪਣੇ ਵੱਲ ਕਰਾਂਗੇ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਹੈ। ਸਿੱਧੀ ਸਾਈਡ ਆ ਗਈ। ਸਿੱਧੀ ਸਾਈਡ ਦੇਖੋ ਜੀ, ਹੁਣ ਆਪਾਂ ਇੱਕ ਕੁੰਡਾ ਤਾਰਿਆ, ਇੱਥੇ ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਏ ਜੀ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਪੰਜ ਕੁੰਡੇ ਸਿੱਧੇ ਬਣਾਵਾਂਗੇ। ਹੁਣ ਆਪਣੇ ਕੋਲੇ ਆਹ ਤਿੰਨ ਕੁੰਡੇ ਜਿਹੜੇ, ਇੱਥੇ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਪੰਜ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੇ ਵੱਲ ਕਰਕੇ ਚਾਰ ਕੁੰਡੇ, ਹਾਂ ਸੌਰੀ, ਤਿੰਨ ਕੁੰਡੇ ਸਿੱਧੇ ਬਣਾ ਲਵਾਂਗੇ ਡਿਜ਼ਾਈਨ ਵਾਲੇ, ਅਤੇ ਲਾਸਟ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਅਤੇ ਲਓ ਜੀ, ਆਪਾਂ ਸਿੱਧੀ ਸਾਈਡ ਆ ਗਏ। ਫਸਟ ਕੁੰਡਾ ਆਪਾਂ ਤਾਰਿਆ, ਚਾਰ ਕੁੰਡੇ ਆਪਾਂ ਸਿੱਧੇ ਬਣਾ ਲੈਂਦੇ ਹਾਂ। ਇੱਥੇ ਆਪਣੇ ਕੋਲ ਨੀਚੇ ਵੀ ਚਾਰ ਸੀ ਅਤੇ ਉੱਪਰ ਵੀ ਚਾਰ ਹੀ ਆ। ਅਤੇ ਹੁਣ ਆਪਾਂ ਧਾਗਾ ਆਪਣੇ ਵੱਲ ਕਰਾਂਗੇ। ਹੁਣ ਦੇਖੋ ਜੀ, ਆਪਾਂ ਜਿਹੜੇ ਆਪਣੇ ਕੋਲ ਆ ਪੰਜ ਕੁੰਡੇ ਹੋ ਗਏ ਨਾ, ਇਹਨਾਂ ਦਾ ਪੰਜਾਂ ਦਾ ਇੱਕ ਕਰਾਂਗੇ। ਹੁਣ ਆਪਣੇ ਕੋਲ ਇਹ ਜਿੰਨੇ ਵੀ ਆ ਘਟਾਉਣ ਵਾਲੇ ਵਿੱਚ ਕੁੰਡੇ ਹੋਣਗੇ, ਇਹ ਪੰਜ ਪੰਜ ਹੋ ਜਾਣਗੇ ਜੀ। ਪੂਰੇ ਡਿਜ਼ਾਈਨ 'ਚ ਇਹ ਪੰਜ ਪੰਜ ਚੱਲਣਗੇ ਜੀ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ, ਦੋ, ਤਿੰਨ, ਚਾਰ ਅਤੇ ਪੰਜ। ਧਾਗਾ ਆਪਣੇ ਵੱਲ ਕਰਾਂਗੇ, ਆਹ ਪੰਜ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਅਗਲੇ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ।
ਲਾਸਟ ਵਾਲਾ ਕੁੰਡਾ ਵੀ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਦੇਖੋ ਜੀ, ਇਸ ਤਰ੍ਹਾਂ ਬਣਦਾ ਜਾਊਗਾ ਇਹ ਡਿਜ਼ਾਈਨ। ਹੁਣ ਅੱਗੇ ਤੋਂ ਅੱਗੇ ਪਹਿਲਾਂ ਦੇਖੋ ਜੀ, ਆਪਣੀਆਂ ਆਹ ਚਾਰ ਚਾਰ ਘਟਾਏ ਸੀ ਆਪਾਂ ਇੱਕ ਫਲਾਵਰ ਤੇ ਦੂਜੇ 'ਚ ਚਾਰ ਚਾਰ ਕੁੰਡੇ ਘਟਾਏ ਸੀਗੇ। ਇਹ ਆਪਾਂ ਬਣਾਏ ਵੀ ਚਾਰ ਚਾਰ ਦੇ ਹਿਸਾਬ ਨਾਲ ਸੀ। ਉੱਪਰ ਹੁਣ ਆਪਣੇ ਇਹ ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਇਹ ਪੱਤੀਆਂ ਆਪਣੀਆਂ ਬਣਦੀਆਂ ਜਾਣ। ਕੁੰਡੇ ਆਪਣੇ ਉਨੇ ਹੀ ਰਹਿਣਗੇ ਜੀ, ਜਿੰਨੇ ਆਪਾਂ ਕੁੰਡੇ ਪਾਵਾਂਗੇ ਤੇ ਕੁੰਡੇ ਆਪਣੇ ਉਨੇ ਹੀ ਰਹਿਣਗੇ। ਹੁਣ ਆਪਾਂ ਇੱਥੇ ਬਣਾਉਣੇ ਹੈਗੇ ਹਾਲੇ ਚਾਰ ਕੁੰਡੇ, ਆਪਾਂ ਸਿੰਪਲ ਬਣਾਵਾਂਗੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਸਿੱਧੇ, ਫਿਰ ਧਾਗਾ ਆਪਣੇ ਵੱਲ ਕਰਾਂਗੇ। ਇੱਥੇ ਆਪਣੇ ਕੋਲੇ ਪੰਜ ਕੁੰਡੇ ਆ, ਇੱਕ, ਦੋ, ਤਿੰਨ, ਚਾਰ ਤੇ ਪੰਜ। ਬਸ ਇਹ ਬਸ ਇਸੇ ਤਰ੍ਹਾਂ ਆਪਾਂ ਕੁੰਡੇ ਇਹ ਬਣਾਉਂਦੇ ਜਾਵਾਂਗੇ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਬਸ ਆਪਾਂ ਆਹ ਗਲੀਆਂ ਦਾ ਧਿਆਨ ਰੱਖਣਾ। ਇੱਕ ਵਾਰੀ ਇਹ ਤਿੰਨ ਇਸ ਤਰ੍ਹਾਂ ਹੋਣਗੀਆਂ, ਫਿਰ ਇਸ ਤਰ੍ਹਾਂ ਮੁੜ ਜਾਣਗੀਆਂ। ਬਸ ਇਸ ਤਰ੍ਹਾਂ ਇਹ ਤਿੰਨ ਨੀਚੇ ਤੋਂ ਵੀ ਤਿੰਨ ਦਿਖਣਗੀਆਂ, ਜੇ ਆਪਾਂ ਇੱਧਰ ਨੂੰ ਦੇਖਾਂਗੇ ਤਾਂ ਵੀ ਆਪਣੀਆਂ ਇਹ ਤਿੰਨ ਤਿੰਨ ਦਿਸਣਗੀਆਂ। ਦੋ ਦੋ ਆਪਣੀਆਂ ਹੋ ਜਾਣਗੀਆਂ, ਇੱਕ ਸੈਂਟਰ ਵਾਲੀ। ਤੇ ਆਪਾਂ ਥੋੜ੍ਹਾ ਜਿਹਾ ਬਣਿਆ ਦਿਖਾਉਂਦੇ ਹਾਂ ਤੁਹਾਨੂੰ ਡਿਜ਼ਾਈਨ ਕਿਵੇਂ ਦਾ ਲੱਗਦਾ ਇਹ। ਕਿਸੇ ਵੀ ਰੰਗ 'ਚ ਤੁਸੀਂ ਪਾ ਸਕਦੇ ਹੋ, ਹਰੇਕ ਰੰਗ 'ਚ ਸੋਹਣਾ ਲੱਗਣ ਵਾਲਾ ਜੀ। ਇਹ ਦੇਖੋ ਜੀ, ਆਹ ਮੈਂ ਕਹਿੰਦੀ ਸੀਗੀ ਵੀ ਐਂਡ 'ਤੇ ਜਾ ਕੇ ਇੱਕ ਕੁੰਡਾ ਇਹਦੇ 'ਚ ਉਲਟਾ ਤੁਸੀਂ ਜੇ ਬਣਾਉਣਾ ਚਾਹੁੰਦੇ ਹੋ ਤਾਂ ਬਣਾ ਸਕਦੇ ਹੋ, ਵੈਸੇ ਇਸ ਤਰ੍ਹਾਂ ਵੀ ਠੀਕ ਲੱਗਦਾ, ਕੋਈ ਉਹ ਨਹੀਂ ਲੱਗਦਾ। ਅਤੇ ਇਹਦੇ 'ਚ ਆਪਾਂ ਨਾ ਨੀਚੇ ਛੱਤੀ ਕੁੰਡੇ ਪਾਏ ਸੀਗੇ ਅਤੇ ਉੱਪਰ ਵੀ ਛੱਤੀ ਕੁੰਡੇ ਆ ਜੀ ਸਾਰੇ। ਆਪਾਂ ਬਣਾ ਕੇ ਹੁਣ ਗਿਣਿਆ ਅਤੇ ਜਿੰਨੇ ਕੁੰਡੇ ਆਪਾਂ ਨੀਚੇ ਪਾਵਾਂਗੇ ਤਾਂ ਓਨੇ ਦੇ ਓਨੇ ਕੁੰਡੇ ਹੀ ਰਹਿਣਗੇ ਇਹ। ਅਤੇ ਦੇਖੋ ਜੀ, ਇਸ ਤਰ੍ਹਾਂ ਇਹ ਡਿਜ਼ਾਈਨ ਬਣਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਅਤੇ ਬਹੁਤ ਜਲਦੀ ਬਣਦਾ ਜੀ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਕਰ ਲਿਓ ਜੀ ਸਬਸਕਰਾਇਬ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਜੀ ਤੇ ਵੱਧ ਤੋਂ ਵੱਧ ਆਪਣੇ ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ, ਤੇ ਨਾਲੇ ਚੈਨਲ ਨੂੰ ਆਪਣੇ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।